ਹੀ ਸਲਵਾਰ, ਹੋ ਚਿੱਟੀ ਚੁੰਨੀ ਚਿੱਟਾ ਜੰਪਰ ਚਿੱਟੀ ਹੀ ਸਲਵਾਰ ਲੈ ਗਈ ਦਿਲ ਕੱਢ ਕੇ, ਕਾਲੇ ਦੀ ਮੁਟਿਆਰ ਲੈ ਗਈ, ਹੋ ਕਾਲੇ ਦੀ ਮੁਟਿਆਰ, ਹੋ ਕਾਲੇ ਦੀ ਮੁਟਿਆਰ ਲੈ ਗਈ ਦਿਲ ਕੱਢ ਕੇ।
ਬੱਲੇ, ਲੈ ਗਏ ਦਿਲ ਕੱਢ ਕੇ, ਲੈ ਗਏ ਦਿਲ ਕੱਢ ਕੇ। ਓਏ ਬੱਲੇ, ਓਏ ਉਹ ਚੱਕ ਦੇ
ਹੋ ਚਿੱਟੀ ਚੁੰਨੀ ਚਿੱਟਾ ਜੰਪਰ, ਹੋ ਚਿੱਟੀ ਚੁੰਨੀ ਚਿੱਟਾ ਜੰਪਰ, ਹੋ ਚਿੱਟੀ ਚੁੰਨੀ ਚਿੱਟਾ ਜੰਪਰ ਚਿੱਟੀ ਹੀ ਸਲਵਾਰ ਲੈ ਗਈ ਦਿਲ ਕੱਢ ਕੇ, ਕਾਲੇ ਦੀ ਮੁਟਿਆਰ ਲੈ ਗਈ, ਹੋ ਕਾਲੇ ਦੀ ਮੁਟਿਆਰ ਲੈ ਗਈ ਦਿਲ ਕੱਢ ਕੇ।
ਟੀ ਸਲਵਾਰ, ਟੀ ਲੈ ਗਏ ਦਿਲ ਕੱਢ ਕੇ, ਲੈ ਗਏ ਦਿਲ ਕੱਢ ਕੇ। ਬੱਲੇ, ਓਏ ਹੋਏ, ਚੱਕ ਦੇ।
ਬੱਲੇ ਬੱਲੇ ਬਾਬਾ। ਤੋਂ ਇਹਦੇ ਨਾਲ ਮੈਂ ਸਾਰੀ ਪ੍ਰਬੰਧਕ ਕਮੇਟੀ ਦੇ ਸਾਡੇ ਪ੍ਰਧਾਨ ਜੀ ਦੇ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨੇ ਮੀਂਹ ਦੇ ਵਿੱਚ ਵੀ ਫੇਰ ਵੀ ਬਹੁਤ ਵੱਡਾ ਉਪਰਾਲਾ ਕੀਤਾ ਤੇ ਪ੍ਰੋਗਰਾਮ ਲੱਗਦਾ ਕੀਤਾ। ਮੈਂ ਧੰਨਵਾਦੀ ਇਸ ਪ੍ਰਧਾਨ ਜੀ ਦਾ, ਉਹਨਾਂ ਦੀ ਸਾਰੀ ਕਮੇਟੀ ਦਾ ਤੇ ਤਹਿ ਦਿਲੋਂ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਜੀ।
ਤੇ ਬਹੁਤ ਸਾਰਾ ਪਿਆਰ ਸਾਡੇ ਕਸ਼ਮੀਰ ਸੇਵਾਦਾਰ ਜੀ ਬਚਾਈ ਚਲੋ ਮਾੜਾ ਮਾੜਾ, ਸਾਡੇ ਅਰਸ਼ ਬੁੱਟਰ ਜੀ ਬਹੁਤ ਸਾਰਾ ਮਾਣ ਕਰਦੇ, ਸਾਡੇ ਬੁੱਟਰ ਫੈਮਿਲੀ ਪਹਿਲਾਂ ਬੜਾ ਮਾਣ ਕੀਤਾ, ਲਖਵਿੰਦਰ ਬੁੱਟਰ ਜੀ, ਉਹ ਜਿਹਨੇ ਸਾਡੇ ਇਹ ਸੇਵਾਦਾਰ ਵੀਰਾਂ ਨੇ ਬੜਾ ਸਤਿਕਾਰ ਆ ਲਿਆ ਵੀ ਲਿਆ ਕਾਕਾ ਜੀ। ਪਰਮਾਤਮਾ ਇਹ ਸਾਡੇ ਇਹ ਲਖਵਿੰਦਰ ਬਾਈ ਜੀ, ਉਹਨੇ ਸਾਹਿਬਜ਼ਾਦੇ ਲਖਦੇ ਜਿਗਰ ਚਸ਼ਮ ਚਿਰਾਗ ਵੀ ਇਹਨਾਂ ਦੀ ਲੰਬੀ ਉਮਰ ਕਰੇ, ਇਹ ਛੋਟੇ ਵੀਰ ਦੀ ਚੜ੍ਹਦੀ ਕਲਾ ਤਰੱਕੀਆਂ ਬਖਸ਼ੇ। ਲਿਆ ਵੀ ਬਾਂਹ ਵੀ ਹਿਲਾਉਂਦਾ ਪਿਆ ਇਹਦਾ, ਕਿਆ ਬਾਤ ਹੈ ਬਈ, ਬੰਦਾ ਇਹ ਵੀ ਕਲਾਕਾਰ ਬਣੂਗਾ ਲੱਗਦਾ। ਹਾਂਜੀ ਏ
ਬੱਲੇ। ਹਾਂ ਹਾਂ, ਉਹ ਚਿੱਟੀ ਚੁੰਨੀ ਚਿੱਟਾ ਜੰਪਰ ਚਿੱਟੀ ਹੀ ਸਲਵਾਰ, ਹੋ ਚਿੱਟੀ ਚੁੰਨੀ ਚਿੱਟਾ ਜੰਪਰ ਚਿੱਟੀ ਹੀ ਸਲਵਾਰ ਲੈ ਗਈ ਦਿਲ ਕੱਢ।
ਸਲਵਾਰ ਕਾਲੇ ਦੀ ਮਟਿਆਰ ਲੈ ਗਏ ਦਿਲ ਕੱਢ ਕੇ, ਕਾਲੇ ਦੀ ਮਟਿਆਰ ਲੈ ਗਏ ਦਿਲ ਕੱਢ ਕੇ, ਕਾਲੇ ਦੀ ਮਟਿਆਰ ਲੈ ਗਏ ਦਿਲ ਕੱਢ ਕੇ।
ਹਾਂ ਵਾਹ ਵਾਹ, ਸੈਕਟਰੀ ਵੀ ਮੇਰਾ ਥੋੜਾ ਜਿਹਾ ਉੱਭਰਿਆ ਜਿਹਾ, ਕਿਤੇ ਸੌ ਦਾ ਨੋਟ ਜੇਬ 'ਚ ਤਾਂ ਨਹੀਂ ਚੱਲ ਗਿਆ। ਬੜੀ ਬਾਤ ਜੇ ਕੱਢੀ ਯਾਰ ਕੀ, ਮੈਂ ਕਿਹਾ ਕੱਢੀ ਤਾਂ ਉਖੜਦੀ ਉਖੜਦੀ ਜੇ ਪਹਿਲਾਂ, ਆਪਾਂ ਬਾਅਦ 'ਚ ਸੈੱਟ ਹੋ ਗਏ ਸੀ। ਹਾਂਜੀ ਜੇ ਬੱਲੇ
ਓਏ ਬੱਲੇ, ਹੋ ਚੱਕ ਦੇ, ਓਏ ਬੱਲੇ, ਬੱਲੇ, ਹੋ ਚੱਕ ਦੇ
ਬੱਲੇ, ਹੋ ਆਰਾ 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 ਸੋਹਣੀਏ, ਆਰਾ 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 ਆਰਾ, ਹੋ ਆਰਾ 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 ਸੋਹਣੀਏ, ਆਰਾ ਆਰਾ ਆਰਾ।
ਆਰਾ
ਹਾਂ ਨੀ ਸੁਪਨੇ 'ਚ ਤੂੰ ਮਰ ਗਈ।
ਹੋਰ ਹੋਰ ਕੁਝ ਹੋਰ ਕੁਝ ਕਰ ਦੋ।
ਹੋਰ ਕਹਦੇ
ਸੁਪਨੇ ਤੂੰ ਜਾਗ ਪਈ
ਨਹੀਂ, ਦੇਖੀ ਮੈਂ ਕਹਿਣ ਕੀ ਲੱਗਾ ਕਿ
ਤੇ ਪੰਜਾ ਮੂੰਹ ਚ ਪਾ ਲਿਆ।
ਨੀ ਸੁਪਨੇ 'ਚ ਤੂੰ ਮਰ ਗਈ, ਹੋ ਸੁੱਤਾ ਪਿਆ ਮੈਂ ਪੱਟਾਂ ਤੇ ਹੱਥ ਮਾਰਾਂ। ਸੁਪਨੇ 'ਚ ਤੂੰ ਮਰ, ਸੁੱਤਾ ਪਿਆ ਮੈਂ ਪੱਟਾਂ ਤੇ ਹੱਥ ਮਾਰਾਂ, ਸੁਪਨੇ ਤੇ ਤੂੰ ਮਰ ਗਈ।
ਤੇ ਤੂੰ ਮਾਰੀ ਗਈ ਆ ਸੁਪਨੇ ਚ ਤੇ ਦਿਨ ਤਿਉਹਾਰ ਪਰ
ਬੱਲੇ
ਬੱਲੇ ਹੋ ਚੱਕ ਦੇ
ਹੋ ਚਿੱਟੀ ਚੁੰਨੀ ਚਿੱਟਾ ਦੇ ਪਰ ਚਿੱਟੀ ਹੀ ਸਲਵਾਰ, ਹੋ ਚਿੱਟੀ ਚੁੰਨੀ ਚਿੱਟਾ ਦੇ ਪਰ ਚਿੱਟੀ ਹੀ ਸਲਵਾਰ, ਲੈ ਗਏ ਦਿਲ ਕੱਢ ਕੇ ਕਾਲੇ ਦੀ ਮੁਟਿਆਰ ਲੈ ਗਏ, ਹੋ ਕਾਲੇ ਦੀ ਮੁਟਿਆਰ ਲੈ ਗਏ, ਹੋ ਕਾਲੇ ਦੀ ਮੁਟਿਆਰ ਲੈ ਕੇ ਦਿਲ ਕੱਢ ਕੇ।
ਹੋ ਲੈ ਗਏ ਦਿਲ ਕੱਢ ਕੇ, ਹੋ ਲੈ ਗਏ ਦਿਲ ਕੱਢ ਕੇ। ਸਾਡੇ ਵੀਰਾਂ ਲੋ ਜੀ,
ਵਾਹ ਬਾਬਾ, ਸਾਡੇ ਵੀਰਾਂ ਵੱਲੋਂ ਬਹੁਤ ਸਾਰਾ ਸੌ ਸੌ ਦੇ ਨੋਟਾਂ ਦਾ ਸਾਡੀ ਪਾਰਟੀ ਦਾ ਮਾਣ ਆ ਰਿਹਾ। ਬਾਬਾ ਜੀ ਚੜ੍ਹਦੀ ਕਲਾ ਬਖਸ਼ਣ, ਤਰੱਕੀਆਂ ਬਖਸ਼ੇ, ਤਹਿ ਦਿਲੋਂ ਧੰਨਵਾਦੀ। ਆ ਜਾਓ ਬਈਏ। Thank you, thank you.
ਸਾਡੇ ਜੋਗਾ ਬੁੱਟਰ ਜੀ, ਮਨਜੀਤ ਬੁੱਟਰ ਜੀ, ਉਹਨਾਂ ਲੋ ਜੀ ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ, ਇਸ ਬੋਲੀਆਂ ਦਾ ਖੁਸ਼। ਹਾਂਜੀ ਏ ਬੱਲੇ ਚੱਕ ਦੇ
ਹੋ ਗੋਰੇ ਅੰਗ ਮੱਖਣ ਦੇ ਪੇੜੇ ਨਖਰੇ ਦੇ ਨਾਲ ਤੁਰਦੀ।
ਬੱਲੇ
ਚੱਲ ਵੇ ਤੁਰ ਨਖਰੇ ਦੇ ਨਾਲ, ਨਖਰਾ ਕਿੱਦਾਂ ਦਾ?
ਨੱਕ
ਹੋ ਗੋਰੇ ਅੰਗ ਮੱਖਣ ਦੇ ਪੇੜੇ ਨਖਰੇ ਦੇ ਨਾਲ ਤੁਰਦੀ, ਧੌਣ ਕਲੈਰੀ ਮੋਰ ਬਾਂਗਰਾ ਬਾਂਗ ਰਬੜ ਦੇ ਮੁੜਦੀ, ਧੌਣ ਕਲੈਰੀ ਬਾਂਗ ਬੋਗਰਾ ਰਹਿਣ।
ਤੁਰਦੀ ਮੁੜਦੀ ਤੁਰਦੇ ਮੁੜਦੀ।
ਉਹ ਹੁਸਨ ਉਹਦੇ ਨੇ ਪੱਟੇ ਲੋਕੋ, ਮੁੰਡੇ ਕਈ ਹਜ਼ਾਰ ਲੈ ਗਏ ਦਿਲ ਕੱਢ ਕੇ ਕਾਲੇ ਦੀ ਮੁਟਿਆਰ।
ਆ ਕਾਲੇ ਦੀ ਮੁਟਿਆਰ ਲੈ ਗਏ ਦਿਲ ਕੱਢ ਕੇ, ਲੈ ਗਏ ਦਿਲ ਕੱਢ ਕੇ, ਲੈ ਗਏ ਦਿਲ।
ਹੋ ਕਾਲੇ ਦੀ ਮੁਟਿਆਰ ਲੈ ਗਏ, ਹੋ ਕਾਲਜ ਦੀ ਮੁਟਿਆਰ ਲੈ ਗਏ ਦਿਲ ਕੱਢ ਕੇ।
ਓਏ ਬੱਲੇ ਓਏ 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 ਓ ਚੱਕ ਦੇ ਓਏ ਓ ਬੱਲੇ ਬੱਲੇ।
ਬੱਲੇ ਵੇ ਗੱਲ ਏਦਾਂ ਆ, ਕਿਉਂਕਿ ਮੈਨੂੰ ਨਹੀਂ ਪਹਿਲਾਂ ਭੰਗੜਾ ਆਉਂਦਾ ਸੀ ਮਾੜਾ ਮੋਟਾ ਵੀ, ਹੁਣ ਤਾਂ ਮੈਂ ਭੰਗੜਾ ਪਾਉਣਾ। ਤੁਹਾਨੂੰ ਪਤਾ ਜਿਹੜੇ ਪੁਰਾਣੇ ਗਾਉਣ ਵਾਲੇ ਆ, ਉਹ ਇੱਥੇ ਮੈਕ ਰੱਖ ਲੈ, ਤੂੰ ਵੀ ਫੜ ਕੇ ਇੱਥੇ ਗਾਉਂਦੇ, ਇਹਨਾਂ ਦੇ ਤਾਂ ਗੱਡੇ ਹੁੰਦੇ ਆ, ਜਿਹੜਾ ਮੀਲ ਪੱਥਰ ਨਹੀਂ ਗੱਡਿਆ ਹੁੰਦਾ। ਮੈਂ ਵੀ ਪੁਰਾਣੇ ਚੋਂ ਸੀਗਾ, ਪਰ ਇਹਨਾਂ ਨੇ ਮੈਨੂੰ ਮਾੜਾ ਮੋਟਾ ਤੱਤਾ ਤੁੱਤਾ ਜਿਹਾ ਕਰ ਲਿਆ, ਥੋੜਾ ਜਿਹਾ ਹਿੱਲਣ ਹੁੱਲਣ ਵਾਲਾ। ਬਾਬਾ ਧੰਨਵਾਦੀ ਮੈਂ ਪ੍ਰਧਾਨ ਜੀ ਦਾ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਹਾਂਜੀ, ਤਾਂ ਬਹੁਤ ਅੱਛੇ ਤਰੀਕੇ ਨਾਲ ਸਾਡੀ ਸੇਵਾ ਕਰਨ। ਤੇ ਲਓ ਲਾਸਟ ਲਾਈਨਾਂ ਸੁਣ ਕੇ। ਹਾਂਜੀ ਗੇ
ਸਾਡੇ ਪ੍ਰਭ ਟਵਾਣਾ ਜੀ, ਇਹ ਕੁਲਵੀਰ ਜੀਰਾ ਜੀ, ਸਾਡੇ ਕੁਲਵੀਰ ਭਾਈ ਜੀਰੇ ਤੋਂ ਫੋਟੋ ਖਿਚਾਉਣਾ ਵੀ ਆ ਜਾਓ ਵੀ ਫੋਟੋਗ੍ਰਾਫਰ ਵੀਰ ਵੀ, ਅਸੀਂ ਤਾਂ ਐਸੀ ਗੱਲ ਨਹੀਂ, ਲਾਈਵ ਚੱਲ ਰਿਹਾ ਹੈ। ਉਹ ਸਾਡੇ ਵੀਰਾਂ ਦਾ ਬੜਾ ਸਤਿਕਾਰ ਬੜਾ, ਸਾਡੇ ਲਖਵਿੰਦਰ ਬੁੱਟਰ ਸਾਹਿਬ ਜੀ, ਉਹ ਸਾਡੇ ਪੱਟੀ ਫੈਮਿਲੀ, ਉਹ ਸਾਡੇ ਵੀਰਾਂ ਦਾ ਬੜਾ ਸਤਿਕਾਰ, ਬੜਾ ਮਾਣ ਆ, ਬੜੇ ਸ਼ੁਕਰਗੁਜ਼ਾਰ। ਹਾਂਜੀ ਇਹ ਬੋਲਦਾ ਜੀ।
ਹਾਂਜੀ, ਕਰਨ ਖਟੂਰ ਜੀ, ਕਰਨ ਖਟੂਰ ਜੀ, ਇਹ ਉਹਨਾਂ ਵੱਲੋਂ ਬਹੁਤ ਸਾਰਾ ਮਾਣ, ਨਾਂ ਨਾਂ ਤੇ ਬੜੀ ਸ਼ੁਕਰ। ਹਾਂਜੀ, ਇਹ
ਬੱਲੇ ਹੋ ਗਿਆ
ਬੱਲੇ ਓਹੋ
ਵੇ ਮੈਂ ਦੂਰ ਤੋਂ। ਹੋ ਆਰੀ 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 ਸੋਹਣੀਏ, ਆਰੀ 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 ਸੋਹਣੀਏ, ਆਰੀ ਆਰੀ, ਹੋ ਆਰੀ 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 ਸੋਹਣੀਏ, ਆਰੀ ਆਰੀ ਆਰੀ।
ਆਰੀ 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 ਆਰੀ
ਹੋ ਕੱਚ ਵਾਂਗ ਵੇਖੀ ਟੁੱਟਦੀ, ਹੋ ਵੰਗ ਵੰਗ ਵੇਖੀ ਟੁੱਟਦੀ,
ਕੀ ਟੁੱਟਦੀ
ਇੱਥੇ ਬੇਦਰਦਾਂ ਦੀ ਯਾਰੀ।
ਆ ਕੱਚੇ
ਕੱਚ ਵਾਂਗੂ ਦੇਖੀ ਟੁੱਟਦੀ, ਇੱਥੇ ਬੇਕਦਰਾਂ ਦੀ ਯਾਰੀ।
ਦੀ ਯਾਰੀ ਕੱਚ
ਕੱਚ ਵਾਂਗੂ ਦੇਖੀ ਟੁੱਟਦੀ, ਇੱਥੇ ਬੇਕਦਰਾਂ ਦੀ ਯਾਰੀ। ਕੱਚ ਵਾਂਗੂ ਦੇਖੀ ਟੁੱਟਦੀ। ਹੋ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬੂਰਾ। ਬਾਰੀ ਬਰਸੀ ਖੱਟਣ ਲਿਆ ਸੀ, ਖੱਟ ਕੇ ਲਿਆਂਦਾ ਬੂਰਾ।
ਫੜ ਕੇ ਲਿਆਂਦਾ ਬੂਰਾ।
ਉਹ ਤਾਂ ਮਾਣਕ ਭਾਜੀ ਵਾਲੀ ਬਾਰ ਕੱਟਦਾ ਬਈ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬੂਰਾ। ਉਹ ਹੁਣ ਸਾਨੂੰ ਮਾਫ ਕਰੋ, ਸਾਡਾ ਟਾਈਮ ਹੋ ਗਿਆ ਪੂਰਾ। ਹੁਣ ਸਾਨੂੰ ਮਾਫ, ਸਾਡਾ ਟਾਈਮ ਹੋ ਗਿਆ ਪੂਰਾ।
ਹੁਣ ਸਾਨੂੰ ਮਾਫ ਕਰੋ ਤੇ ਹੁਣ ਸਾਨੂੰ ਮਾਫ ਕਰੋ,
ਹੁਣ ਹੋ ਸਾਡਾ ਟਾਈਮ ਹੋ ਗਿਆ ਪੂਰਾ।
ਤੇ ਹੁਣ ਸਾਨੂੰ ਮਾਫ ਕਰੋ,
ਹੁਣ ਹੋ ਸਾਡਾ ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ ਕਰ।
ਹੁਣ।
ਚਲੋ, ਜਿੰਨਾ ਸਾਡਾ ਸਮਾਂ ਸੀ ਤੁਹਾਡੇ ਕੋਲੋਂ ਜਾਣ ਦਾ, ਮੈਂ ਤਾਂ ਤੁਹਾਡੇ ਕੋਲੋਂ ਜਾਣਦਾ, ਦੁਨੀਆ ਤੋਂ ਜਾਣਦਾ ਨਹੀਂ ਅਜੇ ਪੂਰਾ ਹੋ ਚੁੱਕਿਆ। ਧੰਨਵਾਦੀ, ਕੋਈ ਗਲਤੀ ਹੋਵੇ ਤਾਂ ਮਾਫ ਕਰਨਾ। ਸਾਰੀ ਪ੍ਰਬੰਧਕ ਕਮੇਟੀ ਦਾ, ਪ੍ਰਧਾਨ ਜੀ ਦਾ, ਸਰਪੰਚ ਸਾਹਿਬ ਦਾ, ਪੂਰੀ ਕਮੇਟੀ ਦਾ ਤਹਿ ਦਿਲੋਂ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ। ਅਗਲਾ ਪ੍ਰੋਗਰਾਮ ਸੈਕਟਰੀ ਸਾਹਿਬ।
ਹਾਂਜੀ, ਫੋਟੋ ਚਲੋ ਜੀ। ਇੱਕ ਗੀਤ ਸਾਡੇ ਵੀਰ ਬਈ, ਕੀ ਨਾਂ ਜੀ ਆਪਣਾ? ਗੋਰਾ ਗਿੱਲ ਜੀ, ਕੀ ਬਾਤ ਹੈ ਜੀ।